ਬਲਜਿੰਦਰ ਸਿੰਗਲਾ ਜਿੰਦਾਬਾਦ। ਅੰਮ੍ਰਿਤ ਲਾਲ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਅੰਮ੍ਰਿਤ ਲਾਲ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ, ਅੰਮ੍ਰਿਤ ਲਾਲ ਜਿੱਤੂਗਾ।
ਸਰ, ਕੀ ਨਾਂ ਤੁਹਾਡਾ ਤੇ ਕਿਹੜੇ ward ਤੋਂ ਤੁਸੀਂ ਉਮੀਦਵਾਰ ਵਜੋਂ ਆਏ ਹੋ?
ਮੇਰਾ ਅੰਮ੍ਰਿਤ ਲਾਲ ਗਰਗ, ਮੈਂ WARD NO. 28 ਚੋਂ Congress candidate ਦੇ ਤੌਰ ਤੇ ਚੋਣ ਲੜ ਰਿਹਾ। ਦੇਖੋ ਜੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸ੍ਰੀ ਵਿਜੇਂਦਰ ਸਿੰਗਲਾ ਜੀ ਦਾ, ਸਾਬਕਾ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਿਵਾਜਿਆ। ਵਿਜੇਂਦਰ ਸਿੰਗਲਾ ਜੀ ਨੂੰ ਅੱਜ ਵਿਕਾਸ ਪੁਰਸ਼ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਜੋ ਡਿਵੈਲਪਮੈਂਟ ਸਿੰਗਲਾ ਜੀ ਨੇ ਸੰਗਰੂਰ ਸ਼ਹਿਰ 'ਚ, ਪੰਜਾਬ 'ਚ ਕਰਾਈ ਹੈ, ਉਹ ਅੱਜ ਤੱਕ ਕਦੇ ਨਹੀਂ ਹੋਈ। ਜਦੋਂ ਤੋਂ ਸਰਕਾਰ ਗਈ ਹੈ ਕਾਂਗਰਸ ਦੀ, ਉਸ ਤੋਂ ਬਾਅਦ ਇਸ ਹਲਕੇ ਵਿੱਚ ਇੱਕ ਇੱਟ ਵੀ ਨਹੀਂ ਲੱਗੀ। ਮੈਂ ਸਿੰਗਲਾ ਜੀ ਦੇ ਸਹਿਯੋਗ ਨਾਲ, ਉਹਨਾਂ ਦੇ ਥਾਪੜੇ ਨਾਲ, ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ, ਉਹਨਾਂ ਤੋਂ ਪ੍ਰੇਰਨਾ ਲੈ ਕੇ ਜਿਹੜਾ ਹੈ ਕਿ ਇਹ ਕੰਮ ਨੂੰ ਜਿਹੜਾ ਅਸੀਂ ਸ਼ੁਰੂ ਕਰਾਂਗੇ ਅਤੇ ਜਿਸ ਤਰ੍ਹਾਂ ਸਿੰਗਲਾ ਸਾਹਿਬ ਨੇ ਵਿਕਾਸ ਕਰਾਇਆ, ਉਸ ਤਰ੍ਹਾਂ ਮੈਂ ਵੀ ਕੋਸ਼ਿਸ਼ ਕਰੂੰਗਾ ਵੀ ਆਪਣੇ ward 'ਚ ਜਿਹੜਾ ਹੈਗਾ ਕੰਮ ਕਰਨ ਦੀ ਕੋਸ਼ਿਸ਼ ਕਰਾਂ ਅਤੇ ਜਿਹੜੇ ਰਹਿੰਦੇ ਕੰਮ ਨੇ ਉਹਨਾਂ ਨੂੰ ਪੂਰਾ ਕਰ ਸਕਾਂ। ਬਿਲਕੁਲ, ਮੈਂ ਪਹਿਲੀ ਵਾਰੀ ਵੈਸੇ ਜਿਹੜੀ ਰਾਜਨੀਤਿਕ ਚੋਣਾਂ ਪਹਿਲੀ ਵਾਰ ਲੜ ਰਿਹਾ, ਪਰੰਤੂ ਮੇਰਾ 40 ਸਾਲ ਦਾ ਤਜਰਬਾ, ਮੈਂ ਟ੍ਰੇਡ ਯੂਨੀਅਨ 'ਚ ਡਿਪਾਰਟਮੈਂਟ 'ਚ ਕੰਮ ਕਰਦਾ ਰਿਹਾ।
ward ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਜਿਹੜਾ ਤੁਸੀਂ ਹੱਲ ਕਰਾਉਣ ਦਾ ਜਿਹੜਾ ਵਾਅਦਾ ਕਰਦੇ ਹੋ?
ਦੇਖੋ, ward 'ਚ ਬਹੁਤ ਸਾਰੀਆਂ ਪ੍ਰੋਬਲਮਾਂ ਨੇ। ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈ ਸੀਵਰੇਜ ਦੀ ਹੈ। ਸੀਵਰੇਜ ਮਾੜਾ ਜਿਹਾ ਪਾਣੀ ਪੈਣ ਨਾਲ ਵੀ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ, ਜਿਲਬ ਜੰਮ ਜਾਂਦੀ ਹੈ, ਉੱਥੋਂ ਮਤਲਬ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ। ਬਦਲਾਅ ਕਹਿ ਕੇ ਆਈ ਸਰਕਾਰ ਨੇ ਇੱਕ ਇੱਟ ਵੀ ਜਿਹੜੀ ਹੈਗੀ ਹੈ ਸਾਡੇ ward 'ਚ ਨਹੀਂ ਲਾਈ। ਅਵਾਰਾ ਪਸ਼ੂਆਂ ਦੀ ਭਰਮਾਰ ਹੈ, ਸਨੈਚਿੰਗ ਦੀ ਭਰਮਾਰ ਹੈ, ਗੁੰਡਾਗਰਦੀ ਦੀ ਭਰਮਾਰ ਹੈ। ਬਹੁਤ ਜਿਹੜਾ ਹੈ ਬੁਰਾ ਹਾਲ ਅੱਜ ਦੇ ਸਮੇਂ 'ਚ ਹੋਇਆ ਪਿਆ। ਸਰਕਾਰ ਵੱਲੋਂ ਉਹਦੇ ਲਈ ਕੋਈ ਵੀ ਉਪਰਾਲਾ ਜਿਹੜਾ ਨਹੀਂ ਕੀਤਾ ਜਾ ਰਿਹਾ।
ward ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ward ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਰਿਟਾਇਰ ਹੋ ਚੁੱਕਿਆ, ਮੇਰੇ ਕੋਲ ਸਮਾਂ ਵਾਧੂ ਹੈ, ਮੈਂ ਕਬੀਲਦਾਰੀਆਂ ਤੋਂ ਵੀ ਮੁਕਤ ਹਾਂ ਅਤੇ ਮੈਂ ਸਾਰਾ ਦਿਨ 24 ਆਵਰ ਇਸ ward ਦੀ ਸੇਵਾ ਲਈ ਹਾਜ਼ਰ ਰਹੂੰਗਾ। ਮੈਨੂੰ ਆਪਣਾ ਇੱਕੋ ਇੱਕ ਕੀਮਤੀ ਵੋਟ ਵਿਕਾਸ ਪੁਰਸ਼ ਸ੍ਰੀ ਵਿਜੇਂਦਰ ਸਿੰਗਲਾ ਜੀ ਦੇ ਕੀਤੇ ਕੰਮਾਂ ਨੂੰ ਧਿਆਨ 'ਚ ਰੱਖ ਕੇ ਆਪਣਾ ਇੱਕੋ ਇੱਕ ਕੀਮਤੀ ਵੋਟ ਪੰਜੇ ਦੇ ਨਿਸ਼ਾਨ 'ਤੇ ਲਾ ਕੇ ਮੈਨੂੰ ਕਾਮਯਾਬ ਕਰੋ ਅਤੇ ਮੈਂ ਵਿਸ਼ਵਾਸ ਦਿਵਾਉਣਾ ਵੀ ਮੈਂ ਆਪਣਾ ਪੂਰਾ ਸਮਾਂ ਇਸ ward ਲਈ ਦੇਵਾਂਗਾ। ਇੱਥੋਂ ਤੱਕ ਕਿ ਮੈਂ ਫੈਸਲਾ ਕੀਤਾ ਵੀ ਜਿਹੜਾ ਪੰਜਾਬ ਸਰਕਾਰ ਕੋਈ ਮੈਨੂੰ ਆਨਰੇਰੀਅਮ ਦੇਊਗੀ, ਉਹਦਾ ਅੱਧਾ ਹਿੱਸਾ ਮੈਂ ਇਸ ward ਦੀ ਭਲਾਈ ਲਈ ਖਰਚ ਕਰੂੰਗਾ।